ਓਹ ਗੱਲਾਂ ਨਾ ਰਹੀਆਂ, ਓਹ ਬਾਤਾਂ ਨਾ ਰਹੀਆਂ। ਓਹ ਮੇਲੇ 'ਚ ਕੁਸ਼ਤੀ ਤੇ ਕੌਡੀ ਸੀ ਪਾਉਣੀ, ਭੰਗੜਾ ਵੀ ਪਾਉਣਾ ਤੇ ਬੰਸਰੀ ਵੀ ਵਜਾਉਣੀ, ਸਵਾਰਾਂ ਦੇ ਨੇਜੇ ਤੇ ਘੋੜੀ ਭਜਾਉਣੀ, ਮੁੰਡਿਆਂ ਨੇ ਅਖਾੜੇ 'ਚ ਤਾਕਤ ਅਜ਼ਮਾਉਣੀ, ਖਾਂਦੇ ਸੀ ਦੇਸੀ ਖੁਰਾਕਾਂ ਨਾ ਰਹੀਆਂ, ਓਹ ਗੱਲਾਂ ਨਾ ਰਹੀਆਂ, ਓਹ ਬਾਤਾਂ ਨਾ ਰਹੀਆਂ। ਸੁੱਤਿਆਂ ਨੂੰ ਆ ਕੇ ਮਾਂ ਨੇ ਜਗਾਉਣਾ, ਸੂਰਜ ਜਦੋਂ ਆਵੇ ਸੇਕਾ ਵੀ ਲਾਉਣਾ, ਉੱਠ ਕੇ ਸਕੂਲਾਂ ਦੀ ਕਰਨੀ ਤਿਆਰੀ, ਕਦੀ ਛੁੱਟੀ ਅੱਧੀ, ਕਦੀ ਹੋਣੀ ਸਾਰੀ। ਓਹ ਲੱਕੜ ਦੀ ਫੱਟੀ ਨਾ ਬਸਤੇ 'ਚ ਪੈਣੀ, ਗਾਚੀ ਦੀ ਥੈਲੀ ਵੀ ਚੇਤੇ ਨਾ ਰਹਿਣੀ, ਕਾਲੀ ਸਿਆਹੀ ਜਾ ਹੱਟੀ ਤੋਂ ਲੈਣੀ, ਯਾਰਾਂ ਦੀ ਫਿੱਕੀ ਤੇ ਮਿੱਠੀ ਵੀ ਸਹਿਣੀ। ਤੱਪੜਾਂ ਤੇ ਬਹਿੰਦੇ ਸੀ ਜਾ ਕੇ ਸਕੂਲੇ, ਓਹ ਕਲਮਾਂ ਨਾ ਰਹੀਆਂ, ਦੁਆਤਾਂ ਨਾ ਰਹੀਆਂ, ਓਹ ਗੱਲਾਂ ਨਾ ਰਹੀਆਂ, ਓਹ ਬਾਤਾਂ ਨਾ ਰਹੀਆਂ। ਰੋਟੀ ਤੰਦੂਰੀ ਤੇ ਮੱਖਣ ਦੇ ਪੇੜੇ, ਲੱਸੀ ਦਾ ਛੰਨਾ ਵੀ ਹੁੰਦਾ ਸੀ ਨੇੜੇ। ਮਕਈਆਂ ਜਵਾਰਾਂ ਨੂੰ ਖਾਣਾ ਤੇ ਜੀਣਾ, ਕਣਕਾਂ ਦਾ ਆਟਾ ਘਰਾਟਾਂ ਤੇ ਪੀਹਣਾ, ਦੁੱਧ ਸੀ ਵਧੇਰੇ ਤੇ ਦੁੱਧਾਂ ਨੇ ਕੱਢਣਾ, ਉਖਲੀ ਦੇ ਵਿੱਚ ਦਾਣੇ ਜਿਣਸਾਂ ਨੂੰ ਕੁੱਟਣਾ। ਚੁੱਲ੍ਹੇ ਦੇ ਕੋਲ ਉਦੋਂ ਬਹਿੰਦੇ ਸੀ ਸਾਰੇ, ਬਹੁਤੇ ਸੀ ਕਾਮੇ ਤੇ ਥੋੜ੍ਹੇ ਨਕਾਰੇ। ਅੱਜ ਦੇ ਜ਼ਮਾਨੇ ਦੇ ਚੁੱਲ੍ਹੇ ਤਾਂ ਬਲਦੇ, ਓਹ ਚੁੱਲ੍ਹੇ ਨਾ ਰਹਿ ਗਏ, ਪਰਾਤਾਂ ਨਾ ਰਹੀਆਂ, ਓਹ ਗੱਲਾਂ ਨਾ ਰਹੀਆਂ, ਓਹ ਬਾਤਾਂ ਨਾ ਰਹੀਆਂ। ਓਹ ਝੋਨੇ ਦੀ ਫਸਲ ਵੱਢਣੀ ਤੇ ਫੰਡਣੀ, ਬੋਹਲ 'ਚੋਂ ਜਵਾਕਾਂ ਨੂੰ ਰਿੜ੍ਹੀ ਵੀ ਵੰਡਣੀ, ਕੁਹਾੜੀ ਤੇ ਰੰਬੀ ਘਰ ਵਿੱਚ ਹੀ ਚੰਡਣੀ। ਓਹ ਬੁੱਢਾ, ਓਹ ਬਾਬਾ ਬੰਨ੍ਹ ਕੇ ਮੜਾਸਾ, ਪਿਆ ਫੇਰੇ ਤਰੰਗਲ ਕਵਾਸਾ ਕਵਾਸਾ। ਮਾਝਾ ਓਹ ਗਾਮਾ ਕਰਤਾਰਾ ਵਿਸਾਖਾ, ਓਹ ਪੱਠਿਆਂ ਦੇ ਪੂਲੇ ਨੂੰ ਫੇਰੇ ਗੰਡਾਸਾ। ਓਹ ਅੱਖੀਆਂ 'ਚ ਸੁਰਮਾ ਤੇ ਬੁੱਲ੍ਹਾਂ ਤੇ ਹਾਸਾ, ਹੋਠਾਂ ਤੇ ਮਾਲਾਂ ਸੱਕ ਦਾ ਦਦਾਸਾ। ਓਹ ਛੰਨੇ, ਓਹ ਥਾਲ ਪਰਾਤਾਂ ਨਾ ਰਹੀਆਂ, ਓਹ ਗੱਲਾਂ ਨਾ ਰਹੀਆਂ, ਓਹ ਬਾਤਾਂ ਨਾ ਰਹੀਆਂ। ਨਾ ਗਾਜਰ ਦਾ ਹਲਵਾ, ਨਾ ਖੀਰ ਪਕਾਉਣੀ, ਜੰਝ ਨੂੰ ਜਲੇਬੀਆਂ ਤੇ ਚਾਹ ਹੀ ਪਿਆਉਣੀ। ਚਾਹ ਵਿੱਚ ਹੋਣਾ ਗੁੜ ਦਾ ਮਿੱਠਾ, ਵਹੁਟੀ ਹੋਣੀ ਲੰਮੀ ਤੇ ਲਾੜਾ ਹੋਣਾ ਗਿੱਠਾ। ਓਹ ਦਾਰੇ ਤੇ ਜੰਝ ਰਾਤੀਂ ਪਈ ਟਿਕਾਣੀ, ਕੁੜੀਆਂ ਨੇ ਘੜੇ ਉੱਤੇ ਡੋਹਣੀ ਵਜਾਣੀ, ਮਤਾਬੇ ਮਰਾਸੀ ਨੇ ਹੀਰ ਪਈ ਸੁਣਾਣੀ, ਕੁੜੀਆਂ ਪਾਉਣਾ ਗਿੱਧਾ ਤੇ ਨਾਲ ਬੋਲੀ ਪਾਉਣੀ। ਓਹ ਡੋਲੀ ਕਹਾਰ, ਓਹ ਤੰਬੂ ਕਨਾਤਾਂ ਨਾ ਰਹੀਆਂ, ਓਹ ਗੱਲਾਂ ਨਾ ਰਹੀਆਂ, ਓਹ ਬਾਤਾਂ ਨਾ ਰਹੀਆਂ। ਨਾ ਵੱਡੇ ਝਗੜੇ, ਨਾ ਹੋਣੇ ਇੰਨੇ ਠਾਣੇ, ਪੜ੍ਹਿਆਂ ਪੰਚਾਇਤਾਂ ਨੇ ਰਫੜ ਮਿਟਾਉਣੇ, ਬੋਹੜ ਹੇਠਾਂ ਬੰਦਿਆਂ ਨੇ ਮੰਜੇ ਜਾ ਡਾਹੁਣੇ, ਜਵਾਕਾਂ ਨੇ ਇੱਕ ਦੂਏ ਦੇ ਬੰਟੇ ਚੁਰਾਉਣੇ, ਇੱਕ ਮੁੱਠ ਹੋਣਾ, ਨਾ ਹੋਣਾ ਕੋਈ ਪਰਾਇਆ। ਓਹ ਬੇਬੇ, ਓਹ ਮਾਸੀ, ਓਹ ਚਾਚਾ, ਓਹ ਤਾਇਆ, ਗੱਲਾਂ 'ਚ ਖੁਸ਼ਬੂ, ਓਹ ਮਿਠਾਸਾਂ ਨਾ ਰਹੀਆਂ, ਓਹ ਗੱਲਾਂ ਨਾ ਰਹੀਆਂ, ਓਹ ਬਾਤਾਂ ਨਾ ਰਹੀਆਂ।
ਖੇਡਾਂ 'ਚ ਗੁੱਡੀਆਂ, ਪਟੋਲੇ, ਸਟਾਪੂ, ਨਾ ਹੋਣਾ ਕੋਈ ਫੈਸ਼ਨ, ਨਾ ਕੁੜੀਆਂ ਚਲਾਕੂ, ਨਾ ਮੋੜੇ ਕੋਈ ਬੇਬੇ, ਨਾ ਝਿੜਕੇ ਬਾਪੂ। ਉਹ ਗੁੱਲੀਆਂ ਡੰਡੇ ਤੇ ਸ਼ਰਤਾਂ ਨਾ ਰਹੀਆਂ, ਉਹ ਗੱਲਾਂ ਨਾ ਰਹੀਆਂ, ਉਹ ਬਾਤਾਂ ਨਾ ਰਹੀਆਂ। ਉਹ ਖੱਡੀਆਂ, ਗਲੀਚੇ, ਉਹ ਪੂਣੀ, ਉਹ ਤੰਦਾਂ, ਮਿੱਟੀ ਦੇ ਕੋਠੇ ਤੇ ਕੱਚੀਆਂ ਸੀ ਕੰਧਾਂ, ਕੰਧਾਂ ਤੇ ਵਾਹੁਣੇ ਮਾਈਆਂ ਨੇ ਬੂਟੇ, ਉਹ ਪਰਾਲੀ ਦੇ ਬਿੰਨੇ, ਹੁੱਕਿਆਂ ਦੇ ਸੂਟੇ, ਪਿੱਪਲ ਧਰੇਕਾਂ ਤੇ ਅੰਬਾਂ ਦੇ ਬੂਟੇ, ਉਹ ਸ਼ਰਮਾਂ ਹਿਆਵਾਂ ਤੇ ਪੀਂਘਾਂ ਦੇ ਝੂਟੇ, ਉਹ ਤਾਲੁਕ ਉਮੀਦਾਂ ਤੇ ਆਸਾਂ ਨਾ ਰਹੀਆਂ, ਉਹ ਗੱਲਾਂ ਨਾ ਰਹੀਆਂ, ਉਹ ਬਾਤਾਂ ਨਾ ਰਹੀਆਂ। ਪਾਣੀ ਨੂੰ ਜਾਣੇ ਕੁੜੀਆਂ ਦੇ ਟੋਲੇ, ਖੇਡਣੇ ਲੁੱਕ ਕੇ ਗੁੱਡੀਆਂ ਪਟੋਲੇ, ਪਿੰਡ ਵਿੱਚ ਲੱਗਣਾ ਪੀਰਾਂ ਦਾ ਮੇਲਾ, ਭੇਡਾਂ ਦਾ ਇੱਜੜ ਮੋਢੇ ਤੇ ਲੇਲਾ, ਮੇਲੇ ਤੇ ਆਉਣੀ ਦੂਰੋਂ ਖੁਦਾਈ, ਉਹ ਖੇਡਾਂ ਤਮਾਸ਼ੇ ਤੇ ਪੈਣੀ ਦੁਹਾਈ। ਮੀਂਹ ਜਦੋਂ ਪੈਣਾ ਤਾਂ ਮੰਡੇ ਪਕਾਉਣੇ, ਕੂੰਡਿਆਂ 'ਚ ਲੋਕਾਂ ਸੱਤੂ ਖਵਾਉਣੇ, ਬਾਲਾਂ ਨੂੰ ਪਾਉਣੇ ਕੁੜੀਆਂ ਪਰਾਂਦੇ, ਉੱਜੜ ਜਾਂਦੇ ਮਾਪੇ ਕੁੜੀਆਂ ਵਸਾਉਂਦੇ। ਉਹ ਮੀਂਹ ਪੰਤਾਲੇ ਬਰਸਾਤਾਂ ਨਾ ਰਹੀਆਂ, ਉਹ ਗੱਲਾਂ ਨਾ ਰਹੀਆਂ, ਉਹ ਬਾਤਾਂ ਨਾ ਰਹੀਆਂ। ਅੱਜ ਉਹ ਵੇਲੇ ਮੈਂ ਕਿਵੇਂ ਭੁਲਾਵਾਂ, ਪਿਛਲੀਆਂ ਯਾਦਾਂ ਦੇ ਦੀਵੇ ਜਗਾਵਾਂ। ਉਹ ਚਿੱਠੀਆਂ ਲਿਫਾਫੇ, ਉਹ ਡਾਕਾਂ ਨਾ ਰਹੀਆਂ, ਉਹ ਗੱਲਾਂ ਨਾ ਰਹੀਆਂ, ਉਹ ਬਾਤਾਂ ਨਾ ਰਹੀਆਂ, ਉਹ ਗੱਲਾਂ ਨਾ ਰਹੀਆਂ, ਉਹ ਬਾਤਾਂ ਨਾ ਰਹੀਆਂ।